ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਆਖਰੀ ਦਿਨ।
ਸੁਰੱਖਿਆ ਦੇ ਪ੍ਰਬੰਧ ਪੂਰੇ ਨੇ। ਜਿਹੜੀਆਂ ਟੀਮਾਂ ਨੇ, police ਫੋਰਸਾਂ, ਉਹ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੇ ਬੰਦੇ ਨੇ ਹਜੇ 11 ਵਜੇ ਦੀ ਐਂਟਰੀ ਹੋਊਗੀ, 3 ਵਜੇ ਤੱਕ ਦਾ ਸਮਾਂ ਹੈ ਅੰਦਰ ਆਉਣ ਦਾ। 3 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਅੰਦਰ ਐਂਟਰ ਹੋ ਗਿਆ, ਉਹਨਾਂ ਦੇ ਆਪਾਂ ਨੋਮੀਨੇਸ਼ਨ ਜ਼ਰੂਰ ਲਵਾਂਗੇ।
ਉੱਚ ਅਧਿਕਾਰੀ ਵੱਲੋਂ ਹਦਾਇਤਾਂ ਨੇ, 3 ਵਜੇ ਤੱਕ ਜਿਹੜਾ ਵੀ ਐਂਟਰ ਹੋ ਜਾਏਗਾ, ਉਹਦੇ ਨਾਮੀਨੇਸ਼ਨ ਪੇਪਰ ਲਏ ਜਾਣਗੇ। ਹਾਂਜੀ।
ਉਮੀਦਵਾਰਾਂ ਨੂੰ ਅਪੀਲ ਇਹੀ ਹੈ ਕਿ ਆਪਣਾ ਆਂਦੇ ਟੋਕਨ ਨੰਬਰ ਲਵੋ, ਲਾਈਨ 'ਚ ਲੱਗੋ, ਆਪਣੀ ਵਾਰੀ ਸਿਰ ਅੰਦਰ ਆਓ, ਹੜਕੰਪ ਜਾਂ ਕੋਈ ਭੀੜ ਨਾ ਮਚਾਓ।
ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਆਖਰੀ ਦਿਨ ਹੈ ਅਤੇ ਨੋਮੀਨੇਸ਼ਨ ਸੈਂਟਰਾਂ ਦੇ ਬਾਹਰ ਪੇਪਰ ਦਾਖਲ ਕਰਨ ਵਾਲਿਆਂ ਦੀ ਕਾਫੀ ਭੀੜ ਲੱਗੀ ਹੋਈ ਹੈ। ਗੁਰਦਾਸਪੁਰ ਦੇ ਮੈਰੀਟੋਰੀਅਸ ਸਕੂਲ ਵਿਖੇ 9 ਦੇ ਕਰੀਬ ਰਿਟਰਨਿੰਗ ਅਫਸਰ ਤਾਇਨਾਤ ਕੀਤੇ ਗਏ ਨੇ, ਜਿਨ੍ਹਾਂ ਕੋਲੋਂ 11-11 ਪਿੰਡ ਨੇ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਲਏ ਜਾਣਗੇ। ਰਿਟਰਨਿੰਗ ਅਫਸਰਾਂ ਨੇ ਦੱਸਿਆ ਕਿ 11 ਵਜੇ ਤੋਂ ਲੈ ਕੇ 3 ਵਜੇ ਤੱਕ ਨਾਮਜ਼ਦਗੀ ਪੱਤਰ ਲਏ ਜਾਣਗੇ ਅਤੇ ਨੋਮੀਨੇਸ਼ਨ ਸੈਂਟਰਾਂ ਦੇ ਬਾਹਰ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ।
ਮੇਰਾ ਨਾਮ ਜਸ਼ਨ ਕੁਮਾਰ ਹੈ। ਮੈਨੂੰ ਆਰਓ ਲਗਾਇਆ ਗਿਆ 12 ਨੰਬਰ ਬੂਥ ਦਾ। ਮੇਰੇ ਕੋਲ 11 ਪਿੰਡ ਨੇ, ਜਿਹੜੀ ਲਿਸਟ 'ਚ ਹੈਗਾ ਬਲੱਗਨ, ਕਮਾਲਪੁਰ ਅਫਗਾਨਾ, ਹਰਦੋਸ਼ਨੀ, ਅਲੜ ਪਿੰਡੀ, ਬਾਉਪੁਰ ਅਫਗਾਨਾ, ਅਲੂਣਾ, ਮਕੰਦਪੁਰ, ਸਿੰਘੋਵਾਲ, ਚੱਗੂਵਾਲ, ਹਸਨਪੁਰ, ਪੂਰਵਾਲ, ਅਰਈਆਂ।
ਇਹ ਸੁਰੱਖਿਆ ਦੇ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ ਤੇ ਕਿੰਨੇ ਪ੍ਰਬੰਧ?
ਸੁਰੱਖਿਆ ਦੇ ਪ੍ਰਬੰਧ ਪੂਰੇ ਨੇ। ਜਿਹੜੀਆਂ ਟੀਮਾਂ ਨੇ, police ਫੋਰਸਾਂ, ਉਹ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੇ ਬੰਦੇ ਨੇ ਹਜੇ 11 ਵਜੇ ਦੀ ਐਂਟਰੀ ਹੋਊਗੀ, 3 ਵਜੇ ਤੱਕ ਦਾ ਸਮਾਂ ਹੈ ਅੰਦਰ ਆਉਣ ਦਾ। 3 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਅੰਦਰ ਐਂਟਰ ਹੋ ਗਿਆ, ਉਹਨਾਂ ਦੇ ਆਪਾਂ ਨੋਮੀਨੇਸ਼ਨ ਜ਼ਰੂਰ ਲਵਾਂਗੇ।
ਕੀ ਅਪੀਲ ਹੈਗੀ ਉਮੀਦਵਾਰਾਂ ਨੂੰ ਜਿਹੜੇ ਇੱਥੇ ਆਉਂਦੇ ਆ?
ਉਮੀਦਵਾਰਾਂ ਨੂੰ ਅਪੀਲ ਇਹੀ ਹੈ ਕਿ ਆਪਣਾ ਆਂਦੇ ਟੋਕਨ ਨੰਬਰ ਲਵੋ, ਲਾਈਨ 'ਚ ਲੱਗੋ, ਆਪਣੀ ਵਾਰੀ ਸਿਰ ਅੰਦਰ ਆਓ, ਹੜਕੰਪ ਜਾਂ ਕੋਈ ਭੀੜ ਨਾ ਮਚਾਓ। ਜਿਹੜੇ ਬੰਦੇ 3 ਵਜੇ ਤੋਂ ਪਹਿਲਾਂ ਪਹਿਲਾਂ ਅੰਦਰ ਐਂਟਰ ਹੋ ਜਾਂਦੇ ਨੇ, ਹਰ ਇੱਕ ਦਾ ਨੋਮੀਨੇਸ਼ਨ ਜ਼ਰੂਰ ਲਿਆ ਜਾਵੇਗਾ।
ਠੀਕ ਹੈ। ਮੇਰਾ ਨਾਮ ਵਿਕਰਮਜੀਤ ਸਿੰਘ ਹੈ। ਮੈਂ ਇੱਥੇ ਰਿਟਰਨਿੰਗ ਅਫਸਰ ਹਾਂ ਬੂਥ ਆਪਣੇ ਕਲਸਟਰ 11 ਦਾ ਤੇ ਇਹ ਮੈਰੀਟੋਰੀਅਸ ਸਕੂਲ ਆ, ਜਿੱਥੇ ਨਾਮੀਨੇਸ਼ਨ ਪੇਪਰ ਜਮ੍ਹਾਂ ਕਰਵਾ ਰਹੇ ਨੇ ਸਾਰੇ ਆਪਣੇ ਕੈਂਡੀਡੇਟ। ਇੱਥੇ ਟੋਟਲ 11 9 ਆਰਓਸ ਬੈਠੇ ਹੋਏ ਨੇ, ਜਿਹੜੇ ਟੋਟਲ 178 ਪਿੰਡਾਂ ਦੇ ਨਾਮੀਨੇਸ਼ਨ ਪੇਪਰ ਲੈਣਗੇ।
ਨੋ।
ਤੇ ਕਿੱਦਾਂ ਮੇਰੇ ਕੋਲੋਂ 11 ਪਿੰਡ ਨੇ ਤੇ ਉਹਨਾਂ ਦੇ ਅਸੀਂ ਅੱਜ 11 ਵਜੇ ਤੋਂ ਲੈ ਕੇ 3 ਵਜੇ ਤੱਕ ਨਾਮੀਨੇਸ਼ਨ ਪੇਪਰ ਪ੍ਰਾਪਤ ਕਰਾਂਗੇ।
ਅੰਦਰ ਦਾ ਦੇਖਿਆ ਜਾਏ ਤੇ ਸਿਰਫ ਕੀ ਕੀ ਪ੍ਰਬੰਧ ਕੀਤੇ ਗਏ?
ਕੀ ਕੀ ਪ੍ਰਬੰਧ ਕੀਤੇ ਗਏ ਨੇ? ਪ੍ਰਬੰਧ ਕੀਤੇ ਗਏ।
ਸਾਰੇ ਪ੍ਰਬੰਧ ਨੇ ਜੀ। ਦੇਖੋ, ਜਿਹੜਾ ਬੰਦਾ ਆਏਗਾ, ਆਪਣੀ ਲੜੀਵਾਰ ਇੱਕ ਇੱਕ ਕਰਕੇ ਆਪਣੇ ਨਾਮੀਨੇਸ਼ਨ ਪੇਪਰ ਦੇਣਗੇ ਸਾਰੇ ਜਾਣੇ ਤੇ 3 ਵਜੇ ਤੋਂ ਪਹਿਲਾਂ ਜਿਹੜਾ ਵੀ ਬੰਦਾ ਆ ਜਾਏਗਾ, ਉਹ ਆਪਣਾ ਨਾਮੀਨੇਸ਼ਨ ਪੇਪਰ ਦੇ ਸਕਦਾ ਹੈ।
ਸਿਰਫ ਉਮੀਦਵਾਰ ਹੀ ਅੰਦਰ ਆਉਣਗੇ?
ਕਾਗਜ਼ਾਤ ਕੀ
ਨਹੀਂ, ਉਮੀਦਵਾਰ ਨਾਲ ਉਹਨਾਂ ਦੇ ਲੈ ਕੇ ਆ ਸਕਦਾ ਤਜਵੀਜ਼ ਕਰਤਾ ਤੇ ਜਿਹੜੇ ਆਪਣੇ ਸਮਰਥਕ ਨੇ, ਉਹ ਨਾਲ ਸਕੈਂਡਰ ਲੈ ਕੇ
ਅੱਛਾ, ਅਟੈਸਟ ਕਰਨਾ।
ਕਾਗਜ਼ਾਤ ਕੀ ਕੀ ਚਾਹੀਦੇ ਹੈਗੇ ਆ?
ਉਹ ਲਈ ਲੋੜੀਂਦੇ ਦਾ ਸਾਰਿਆਂ ਨੂੰ ਪਤਾ ਦੱਸੇ ਹੋਏ ਨੇ, ਪਹਿਲਾਂ ਪੁੱਛ ਕੇ ਗਏ ਹੋਏ ਨੇ। ਔਰ ਨੋਮੀਨੇਸ਼ਨ ਫਾਰਮ ਚਾਹੀਦਾ, ਅਨੁਲਾਗ ਚਾਹੀਦਾ, ਨਾਲ ਜਿਹੜੇ ਵੀ ਲੋੜੀਂਦੇ ਦਸਤਾਵੇਜ਼ ਨੇ, ਉਹ ਦੱਸੇ ਹੋਏ ਸਾਰਿਆਂ ਨੂੰ, ਉਹ ਲੈ ਕੇ ਆਉਣਗੇ।
ਕਿੰਨੇ ਤੱਕ ਦਾ ਸਮਾਂ ਹੈਗਾ ਜੀ?
ਇਹ 3 ਵਜੇ ਤੱਕ ਦਾ, 11 ਵਜੇ ਤੋਂ ਲੈ ਕੇ 3 ਵਜੇ ਤੱਕ।
ਅੱਜ ਲਾਸਟ ਠੀਕ ਹੈ।
ਅੱਜ ਲਾਸਟ ਸੀ।
ਭੀੜ ਕਾਫੀ ਹੋ ਗਈ ਹੈ, ਲੱਗਦਾ 3 ਵਜੇ ਤੱਕ ਹੋ ਜਾਏਗਾ ਕੰਮ।
ਕੋਈ ਗੱਲ ਨਹੀਂ, ਜਿਹੜਾ ਵੀ ਆਪਣੀ ਇਸ ਪਰਮਿਸ਼ਨ ਦੇ ਅੰਡਰ ਆ ਜਾਏਗਾ 3 ਵਜੇ ਤੱਕ, ਉਹਦੇ ਨਾਮੀਨੇਸ਼ਨ ਪੇਪਰ ਲੈ ਲਏ ਜਾਣ।
ਜਿਹੜਾ ਐਂਟਰ ਹੋ ਗਿਆ ਉਹ ਜਿੰਨੇ ਵਜੇ ਦੇਰ ਮਰਜ਼ੀ
ਬਿਲਕੁਲ ਜੀ, ਬਿਲਕੁਲ। ਹਾਂ, ਉੱਚ ਅਧਿਕਾਰੀ ਵੱਲੋਂ ਹਦਾਇਤਾਂ ਨੇ, 3 ਵਜੇ ਤੱਕ ਜਿਹੜਾ ਵੀ ਐਂਟਰ ਹੋ ਜਾਏਗਾ, ਉਹਦੇ ਨਾਮੀਨੇਸ਼ਨ ਪੇਪਰ ਲਏ ਜਾਣਗੇ।
ਉਹਦੇ ਲੈਣੇ ਲੈਣੇ।
ਹਾਂਜੀ।
ਸੁਰੱਖਿਆ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਨੇ?
ਸਾਰੇ ਪ੍ਰਬੰਧ ਤੁਸੀਂ ਦੇਖ ਹੀ ਸਕਦੇ ਹੋ ਇੱਥੇ ਤੇ ਸਾਰੇ ਉੱਚ ਉੱਚ ਅਧਿਕਾਰੀ ਆਏ ਹੋਏ ਨੇ police ਵਾਲੇ, ਪੂਰਾ ਪ੍ਰੋਪਰ ਪ੍ਰਬੰਧ ਹੈਗਾ ਜੀ।
ਠੀਕ ਹੈ।